ਜਲੰਧਰ ਦੇ ਵਿੱਚ ਬਸਤੀ ਦਾਨਿਸ਼ਮੰਦਾ ਦੇ ਵਿੱਚ ਸਥਿਤ ਇੱਕ ਕੈਮੀਕਲ ਫੈਕਟਰੀ ਦੇ ਵਿੱਚ ਅਚਾਨਕ ਹੀ ਭਿਆਨਕ ਅੱਗ ਲੱਗੀ ਹੈ। ਅੱਗ ਲੱਗਣ ਦੇ ਨਾਲ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਹਾਲਾਂਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਦੀਵਾਲੀ ਦੀ ਧੂਮ ਦੇਸ਼ ਭਰ ਦੇ ਵਿੱਚ ਨਜ਼ਰ ਆਈ ਹੈ ਤੇ ਕਈ ਥਾਈਂ ਅੱਗ ਜ਼ਨੀ ਦੀਆਂ ਘਟਨਾਵਾਂ ਸਾਹਮਣੇ ਆਈਆਂ ਤੇ ਇਸੇ ਦਰਮਿਆਨ ਜਲੰਧਰ ਦੀ ਬਸਤੀ ਦਾਨਿਸ਼ਮੰਦਾ ਦੇ ਵਿੱਚ ਸਥਿਤ ਇੱਕ ਕੈਮੀਕਲ ਫੈਕਟਰੀ ਜਿੱਥੇ ਭਿਆਨਕ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਮੌਕੇ ਤੇ ਭਾਜੜਾਂ ਪੈਂਦੀਆਂ ਨੇ ਤੇ ਇਸੇ ਦਰਮਿਆਨ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਅੱਗ ਨੂੰ ਕਾਬੂ ਕਰਨ ਦੇ ਲਈ ਜੱਦੋ-ਜਹਿਦ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸੇ ਦਰਮਿਆਨ ਅੱਗ ਦੇ ਭਾਂਬੜ ਮੱਚਦੇ ਵੀ ਨਜ਼ਰ ਆਏ। ਜਲੰਧਰ ਦੇ ਵਿੱਚ ਬਸਤੀ ਦਾਨਿਸ਼ਮੰਦਾ ਦੇ ਵਿੱਚ ਸਥਿਤ ਇੱਕ ਕੈਮੀਕਲ ਫੈਕਟਰੀ ਦੇ ਵਿੱਚ ਅਚਾਨਕ ਹੀ ਭਿਆਨਕ ਅੱਗ ਲੱਗੀ ਹੈ। ਅੱਗ ਲੱਗਣ ਦੇ ਨਾਲ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਹਾਲਾਂਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਤੇ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਦੀਵਾਲੀ ਦੀ ਧੂਮ ਦੇਸ਼ ਭਰ ਦੇ ਵਿੱਚ ਨਜ਼ਰ ਆਈ ਹੈ ਤੇ ਕਈ ਥਾਈਂ ਅੱਗ ਜ਼ਨੀ ਦੀਆਂ ਘਟਨਾਵਾਂ ਸਾਹਮਣੇ ਆਈਆਂ ਤੇ ਇਸੇ ਦਰਮਿਆਨ ਜਲੰਧਰ ਦੀ ਬਸਤੀ ਦਾਨਿਸ਼ਮੰਦਾ ਦੇ ਵਿੱਚ ਸਥਿਤ ਇੱਕ ਕੈਮੀਕਲ ਫੈਕਟਰੀ ਜਿੱਥੇ ਭਿਆਨਕ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਮੌਕੇ ਤੇ ਭਾਜੜਾਂ ਪੈਂਦੀਆਂ ਨੇ ਤੇ ਇਸੇ ਦਰਮਿਆਨ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਅੱਗ ਨੂੰ ਕਾਬੂ ਕਰਨ ਦੇ ਲਈ ਜੱਦੋ-ਜਹਿਦ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸੇ ਦਰਮਿਆਨ ਅੱਗ ਦੇ ਭਾਂਬੜ ਮੱਚਦੇ ਵੀ ਨਜ਼ਰ ਆਏ ਨੇ।
ਸਰ, ਕੀ ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਸਰ ਅਵਨੀਤ ਸੋਢੀ ਹੈ ਜੀ, ਮੈਂ ਫਾਇਰ ਅਫਸਰ ਬਤੌਰ ਡਿਊਟੀ ਕਰਦਾ ਫਾਇਰ ਬ੍ਰਿਗੇਡ।
ਸਰ ਜੀ, ਕੀ ਸੂਚਨਾ ਆਈ ਸੀਗੀ?
ਸਾਨੂੰ ਸਰ ਇਤਲਾਹ ਆਈ ਹੈ ਕਿ ਬਸਤੀ ਦਾਨਿਸ਼ਮੰਦਾ ਦੇ ਆਪਣੇ ਨਜ਼ਦੀਕ ਪਾਣੀ ਵਾਲੀ ਟੈਂਕੀ ਦੇ ਕੋਲ ਇੱਕ ਅੱਗ ਲੱਗੀ ਹੈ।
ਹੂੰ। ਅੱਛਾ।
ਮੌਕੇ ਤੇ ਆ ਕੇ ਦੇਖਿਆ ਕਿ ਅੱਗ ਜ਼ਿਆਦਾ ਸੀ, ਜਿਹਦੇ ਵਿੱਚ ਆਪਾਂ ਇੱਕ ਗੱਡੀ ਨਾਲ ਅੱਗ ਤੇ ਕੰਟਰੋਲ ਕੀਤਾ।
ਕਿਹੜੀ ਫੈਕਟਰੀ, ਕਾਹਦੀ ਫੈਕਟਰੀ ਹੈ ਜੀ ਇਹ?
ਇਹ ਸਰ ਫੈਕਟਰੀ ਕੋਈ ਦੱਸੀ ਜਾ ਰਹੀ ਹੈ ਕਿ ਕੈਮੀਕਲ ਜਾਂ ਨਾ ਕੁਝ ਪਏ ਸੀਗੇ ਸਮਾਨ, ਵੇਸਟ ਮਟੀਰੀਅਲ, ਜਿਹਨੂੰ ਪਟਾਕੇ ਜਾਂ ਕਿਸੇ ਚਿੰਗਾਰੀ ਨਾਲ ਅੱਗ ਉੱਗ ਲੱਗ ਗਈ ਹੈ।
ਹੂੰ। ਤੇ ਫਾਇਰ ਜੰਤਰ ਦੇਖੇ ਗਏ, ਅੰਦਰ ਪਏ ਆ ਜੀ?
ਫਾਇਰ ਯੰਤਰ ਸਰ ਹਾਲ ਫਿਲਹਾਲ ਨਹੀਂ ਦੇਖੇ ਗਏ।
ਹੂੰ।
ਮੌਕੇ ਤੇ ਸਰਚਿੰਗ ਆਪਰੇਸ਼ਨ ਚੱਲ ਰਿਹਾ।
ਹੂੰ।
ਉਹਨਾਂ ਕੋਲ ਮਾਲਕਾਂ ਕੋਲ ਪੁੱਛਿਆ ਜਾਏਗਾ, ਉਹਨਾਂ ਕੋਲ ਐਨਓਸੀ ਜਾਂ ਕੁਛ ਹੈ ਜਾਂ ਨਹੀਂ ਹੈ। ਇਹ ਸਵੇਰੇ ਸਰ ਤਫਤੀਸ਼ ਕੀਤੀ ਜਾਏਗੀ।
ਹੂੰ। ਕੀ ਕਾਰਵਾਈ ਕੀਤੀ ਜਾਏਗੀ ਜੀ?
ਕਾਰਵਾਈ ਸਰ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਹੂੰ, ਠੀਕ।
ਕੀ ਇੰਟੀਮੇਸ਼ਨ ਆਈ ਸੀ ਤੁਹਾਨੂੰ?
ਸਰ, ਸਾਨੂੰ 10:50 ਤੇ ਕਾਲ ਆਈ ਕਿ ਫਗਵਾੜਾ ਗੇਟ ਇੱਕ ਸ਼ੌਪ ਦੇ ਵਿੱਚ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਦੇ ਪਾਣੀ ਚਲਾ ਕੇ ਉਹਨਾਂ ਦਾ ਅੱਗ ਬੁਝਾ ਦਿੱਤੀ ਗਈ ਹੈ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਨਾਮ ਦੁਕਾਨ ਦਾ, ਕੀ ਨਾਮ ਹੈ?
ਨੁਕਸਾਨ ਇਹਦਾ ਮਾਲਕ